ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ TV ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਜੀ ਕੋਲ ਮੱਝ ਆ ਜੀ, ਹਫਤਾ ਕੁ ਰਹਿੰਦਾ ਸੂਣ ਦਾ ਜੀ, ਬਾਕੀ ਮੌਕੇ ਤੇ ਦੁੱਧ ਲਾਉਂਦੀ ਹੈ ਜੀ। ਠੀਕ ਹੈ ਜੀ, 12-13 ਲੀਟਰ ਬਾਈ ਜੀ ਨੇ ਦੁੱਧ ਦੱਸਿਆ ਪਿਛਲੇ ਸੂਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਨਾਮ ਬੱਗਾ ਸਿੰਘ।
ਪਿੰਡ?
ਬਖ਼ਤਗੜ੍ਹ ਬਾਈ।
ਜ਼ਿਲ੍ਹਾ?
ਬਰਨਾਲਾ।
ਨੰਬਰ ਭਰਾ ਆਪਣਾ?
94175।
ਹਾਂਜੀ।
30125।
ਠੀਕ ਹੈ ਜੀ। ਕਿੰਨੇ ਕੁ ਦਿਨ ਰਹਿੰਦੇ ਆ ਬਾਈ ਆਪਣੀ ਮੱਝ ਦੇ?
ਇਹ 7-8 ਦਿਨ ਰਹਿ ਗਏ ਬਾਈ।
7-8 ਦਿਨ। ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਜੀ ਇਹਨੇ?
ਇਹ 12-13 ਲੀਟਰ ਦਿੰਦੀ ਹੈ ਜੀ।
ਠੀਕ ਹੈ ਜੀ, 7 ਕੁ ਦਿਨ ਹਾਲੇ ਬਾਕੀ ਆ, ਇੱਕ ਦੋ ਦਿਨ ਉੱਪਰ ਦੀ ਵੀ ਲੈ ਜਾਂਦੀ ਜੀ। ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ?
ਰੇਟ ਫਿਰ ਫੋਨ ਤੇ ਹੀ ਕਰਾਂਗੇ ਮੌਕੇ ਤੇ।
ਠੀਕ ਹੈ ਜੀ। ਲੋ ਭਰਾ, ਤੋਰ ਕੇ ਦਿਖਾਓਗੇ ਜੀ?
ਹਾਂਜੀ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਮੱਝ ਸੋਹਣੀ ਆ, ਜੀਮੀਦਾਰ ਭਰਾ ਆਪਣਾ, ਠੀਕ ਹੈ ਨਾ। ਦੇਖ ਸਕਦੇ ਹੋ ਕੱਦ ਕੁੱਦ ਸੁੱਖ ਨਾਲ ਪਲੀ ਪਲੋਸੀ ਆ ਵਧੀਆ। ਤੋਰ ਦੀ ਤੋਰ, ਲੰਮੀ ਤੋਰ ਦੋ। ਦੇਖ ਸਕਦੇ ਹੋ ਭਰਾ, ਧਾਰ ਧੂਰ ਬਾਈ ਕਹਿੰਦਾ ਬਹੁਤ ਪੋਲੀ ਆ। ਧਾਰ ਬਹੁਤ ਪੋਲੀ ਆ ਬਾਈ ਇਹਦੀ।
ਹਾਂ ਬਾਈ।
ਠੀਕ ਹੈ ਜੀ। ਲਓ ਜੀ, ਕਿੰਨਵੇਂ ਸੂਏ ਸੂਣਾ ਵੀਰੇ ਐਤਕੀਂ ਨੇ?
ਇਹ ਚੌਥੇ ਸੂਏ ਹੈ।
ਚੌਥੇ ਸੂਏ ਸੂਣਾ ਭਰਾ ਦੇ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਮੌਕੇ ਤੇ ਲਾਉਂਦੀ ਆ, ਢਿੱਲਾਂ ਢਿੱਲਾਂ ਸੁੱਖ ਨਾਲ ਕਰਮਾਂ ਵਾਲੀ ਦੇ ਬਹੁਤ ਪਈਆਂ ਜੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਬਾਕੀ ਭਰਾ ਆਪਣਾ ਫੇਸਬੁੱਕ ਦੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਜੀਤਾ ਫਾਰਮ TV ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਕੀ ਭਰਾ ਢਿੱਲਾਂ ਢੁੱਲਾਂ ਬਹੁਤ ਆ, ਠੀਕ ਹੈ ਨਾ, ਹਲੇ ਲਊਗੀ ਦਿਨ ਤੇ ਥਣ ਧਾਰ ਧੂਰ ਬਾਈ ਨੇ ਦੱਸ ਦਿੱਤਾ, ਬਹੁਤ ਪੋਲੀ ਆ।
ਸੱਜਰ ਥੱਲੇ ਵੀ ਥਾਪੀ ਮਾਰ ਕੇ ਬਹਿ ਜਾਓ, ਕੱਟਾ ਛੱਡਣ ਦੀ ਲੋੜ ਨਹੀਂ।
ਅੱਛਾ ਜੀ, ਬਹੁਤ ਠੰਡੀ ਸੀਲ ਆ ਜੀ।
ਹਾਂ।
ਠੀਕ ਹੈ ਜੀ। ਤੇ ਬਾਈ ਜੀ ਦਾ ਨਾ ਰੇਟ ਫੋਨ ਤੇ ਬਾਈ ਜੀ ਕਹਿੰਦੇ ਦੱਸਾਂਗੇ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.